ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫੇਰ ਬਾਈ ਗੋਪੀ ਕੋਲੇ ਪਹੁੰਚੇ ਆ ਦੋਸਤੋ, ਪਿੰਡ ਵੜਿੰਗ ਦੇ ਵਿੱਚ, ਤੇ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ ਤੇ ਕਾਫੀ ਦੋਸਤੋ ਇਸ ਘਰ ਦੇ ਵਿੱਚੋਂ ਆਪਾਂ ਵੀਡੀਓ ਕਵਰ ਕੀਤੀਆਂ। ਅੱਜ ਦੋਸਤੋ ਚਾਰ ਨਗ ਆ ਬਾਈ ਕੋਲੇ, ਇੱਕ ਦੋਸਤੋ ਤੋਕੜ ਐਚ ਐਫ ਕ੍ਰਾਸ ਵੈੜ, ਇੱਕ ਦੋਸਤੋ ਬਾਈ ਕੋਲੇ ਵੱਛੀ ਆ ਤੇ ਦੋ ਦੋਸਤੋ ਕੱਟੀਆਂ ਟੌਪ ਦੇ ਨਗੀਨੇ ਹੀ ਆ ਦੋਸਤੋ। ਕੱਟੀਆਂ ਵੀ ਵੇਖ ਸਕਦੇ ਆ, ਬਹੁਤ ਸੋਹਣੀਆਂ ਦੋਸਤੋ, ਸਿੰਗ ਕੁਆਲਿਟੀ ਵੇਖੀਏ ਨਾ ਬਹੁਤ ਸੋਹਣੀ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਗੋਪੀ ਤੋਂ ਲੈਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਬਾਈ।
ਠੀਕ ਆ ਬਾਈ ਗੋਪੀ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਨੰਬਰ ਜੀ ਬਾਹਠ ਅੱਠ ਸੰਤਾਲੀ ਚੁਰਾਸੀ ਤਿੰਨ ਸਤਾਰਾਂ ਜੀ।
ਠੀਕ ਆ।
WhatsApp number ਚੁਰਾਨਵੇਂ ਛੇ ਚਾਲੀ ਜੀ ਉਨੱਤੀ ਚਾਰ ਅਠੱਤੀ।
ਠੀਕ ਆ, WhatsApp number ਵੀ ਦੱਸਤਾ ਦੋਸਤੋ ਤੇ ਬਾਈ ਦਾ ਕਾਲਿੰਗ ਵਾਲਾ ਨੰਬਰ ਵੀ ਦੱਸਤਾ। ਤੇ ਅੱਜ ਬਾਈ ਗੋਪੀ ਚਾਰ ਨਗ ਆ?
ਹਾਂਜੀ ਹਾਂਜੀ ਬਾਈ।
ਠੀਕ ਆ ਬਈ, ਇੱਕ ਨੰਬਰ ਝੋਟੀ ਦੀ ਗੱਲ ਕਰ ਲਈਏ, ਕਿੰਨੀ ਉਮਰ ਆ ਬਈ ਇਹਦੀ?
ਝੋਟੀ ਵੀ ਡੇਢ ਸਾਲ ਦੀ, ਅੱਜ ਵੀ ਟੀਕਾ ਭਰਾ ਸਕਦਾ ਜੀ।
ਠੀਕ ਆ, ਡੇਢ ਸਾਲ ਉਮਰ ਆ।
ਠੀਕ, ਹਾਂਜੀ, ਟੀਕੇ ਦਾ ਲੈਵਲ, ਕੱਦ ਕਾਠ ਨਹੀਂ, ਸਿੰਗ ਨਹੀਂ, ਤੁਹਾਨੂੰ ਸਾਰਾ ਕੁਝ ਪਤਾ ਹੀ ਹੈ ਜੀ।
ਠੀਕ ਆ।
ਥਣ ਵੀ ਚਾਰ ਆ, ਕੋਈ ਉਹ ਜਿਹਾ ਚੱਕਰ ਨਹੀਂ ਐ, ਵਧੀਆ ਇੱਕ ਨੰਬਰ ਥਣ ਆ ਜੀ।
ਠੀਕ, ਲਓ ਵੀ ਸੱਜਣੋ, ਥਣ ਥੁਣ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਮੋਟਾ ਮੋਟਾ ਥਣ ਆ, ਚਾਰ ਹੀ ਥਣ ਆ ਦੋਸਤੋ ਸੇਮ ਸਾਈਜ਼ ਦੇ ਵਿੱਚ।
ਵੇਖ ਸਕਦੇ ਜੀ। ਹਾਂਜੀ, ਚਾਰ ਹੀ
ਤੇ ਬਾਕੀ ਦੋਸਤੋ ਕੱਦ ਕਾਠ ਬਹੁਤ ਆ, ਡੇਢ ਸਾਲ ਦੀ ਉਮਰ ਆ ਬਾਈਆਂ ਦਾ, ਵੇਖ ਸਕਦੇ ਆ ਪਿੱਠ ਪੂੜਾ। ਤੇ ਬਾਕੀ ਦੋਸਤੋ ਸਿੰਗ ਕੁਆਲਿਟੀ ਵੇਖੋਗੇ ਨਾ, ਜੇ ਗੱਲ ਕਰੀਏ ਰੁਪਈਆ ਵੀ ਨਹੀਂ ਵੇਚਦੀ ਲੰਘਦਾ, ਵੇਖੋ ਜਮਾਂ ਨਾਲ ਹੀ ਲਾਈ ਬੈਠੀ ਹੈ ਦੋਸਤੋ।
ਸਿੰਘ ਸਿੰਘ ਨਹੀਂ ਤਾਂ ਵੇਖੋ ਜੀ ਤੁਸੀਂ ਕਿਸੇ ਪਾਸੋਂ ਨਗੀਨਾ ਹੀ ਆ ਜੀ। ਵੇਖੋ ਜੀ, ਨਗੀਨਾ ਹੀ ਆ ਜਮਾਂ ਜੀ।
ਬਹੁਤ ਸੋਹਣਾ ਬਾਡੀ ਦਾ ਦੋਸਤੋ ਢਾਂਚਾ ਜਿਹੜਾ, ਪੂਰਾ ਵੱਡਾ ਕੱਦ ਕਾਠ ਆ। ਤੇ ਬਾਈ ਗੋਪੀ, ਇਹਦਾ ਕੋਈ ਰਿਕਾਰਡ ਹੈ ਸੀਮਨ ਵਗੈਰਾ ਦਾ?
ਬਾਈ ਆਪਾਂ ਜਦੋਂ ਇਹ ਸੌਦਾ ਜਾਂ ਕੁਝ ਵੀ ਗੱਲਬਾਤ ਆਪਾਂ ਪ੍ਰੋਪਰ ਦੇ ਦਿਆਂਗੇ ਲੈ ਕੇ ਜੀ। ਹਾਂਜੀ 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 ਹਾਂਜੀ, ਲੋਕਲ ਲੋਕਲ।
ਠੀਕ ਆ, ਇਹ ਘਰੇਲੂ ਪਰਿਵਾਰ ਤੋਂ ਹੀ ਆਈ ਹੈ? ਠੀਕ ਆ।
ਹਾਂਜੀ,
ਲਓ ਬਈ, ਬਾਈਆਂ ਦਾ ਜੇ ਹੋਇਆ ਤਾਂ ਮਾਲਕਾਂ ਤੋਂ ਲੈ ਦਿਆਂਗੇ, ਪਰ ਆਪਾਂ ਪੁੱਛਿਆ ਨਹੀਂਗਾ। ਲੈ ਬਈ ਗੋਪੀ, ਇਹਨੂੰ ਖੋਲ ਨਹੀਂ, ਤੋੜ ਕੇ ਵਿਖਾ ਦਈਏ ਇੱਕ ਵਾਰੀ। ਲਓ ਵੀ ਦੋਵੇਂ ਕੱਟੀਆਂ ਜੇ ਗੱਲ ਕਰੀਏ ਨਾ ਟੌਪ ਦੇ ਨਗੀਨੇ ਆ। ਜਿਹੜਾ ਵੀਰ ਆਊਗਾ ਨਾ ਇੱਥੋਂ ਖਾਲੀ ਨਹੀਂ ਮੁੜਦਾ, ਕੋਈ ਲਿੱਸੀ ਲਾਮੀ ਨਹੀਂ ਦੋਸਤੋ। ਬਹੁਤ ਸੋਹਣੇ ਕੱਦ ਕਾਠ ਵਾਲੀ ਹੈ, ਵੇਖ ਸਕਦੇ ਆ, ਨਗੀਨੇ ਹੀ ਆ ਸੱਜਣੋ, ਦੇਖ ਸਕਦੇ ਆ।
ਸਿੰਗੀ ਸਿੰਗੀ ਮੂੰਹ ਮੂੰਹ ਬਹੁਤ ਚੰਗਾ ਜੀ।
ਬਹੁਤ ਚੰਗਾ ਦੋਸਤੋ ਮੂੰਹ ਮੱਥਾ ਵੇਖ ਸਕਦੇ ਆ।
ਕੱਦ ਵੀ ਐ ਨਹੀਂ ਕੋਈ ਕੱਦ ਕਾਠੀ ਵਧੀਆ ਜੀ।
ਦੋਵੇਂ ਸਿੰਗ ਸੇਮ ਸਾਈਜ਼ ਦੇ ਵਿੱਚ, ਅੱਖਾਂ ਬਿਲਕੁਲ ਕਾਲੀਆਂ ਦੋਸਤੋ। ਪੂਛ ਦੇ ਵਿੱਚ ਹੀ ਜੇ ਗੱਲ ਕਰੀਏ ਨਾ ਥੋੜੇ ਜਿਹੇ ਵਾਲ ਚਿੱਟੇ ਆ, ਦੇਖ ਸਕਦੇ ਆ। ਬਾਕੀ ਪੂਰਾ ਕੱਦ ਕਾਠ ਕਰਨਾ ਦੋਸਤੋ। ਜੇ ਮੂੰਹੋਂ ਗੱਲ ਕਰੀਏ ਨਾ ਖੀਰੀਆਂ ਹੀ ਆ ਕੱਟੀਆਂ। ਖੀਰੀ ਆ ਨਾ ਬਾਈ ਵੈਸੇ?
ਹਾਂ, ਖੀਰੀ ਖੀਰੀ ਬਾਈ, ਖੀਰੀ ਜਮਾ।
ਠੀਕ ਆ। ਲਓ ਬਾਈ, ਵੈਸੇ ਬਾਈਆਂ ਦਾ ਖੀਰੀ ਆ, ਬਾਕੀ ਤਸੱਲੀ ਤੁਸੀਂ ਇੱਥੇ ਫਿਰ ਵੀ ਆ ਕੇ ਕਰ ਲੈਣੀ, ਕਿਉਂਕਿ ਡੇਢ ਸਾਲ ਦੇ ਵਿੱਚ ਹੀ ਆ ਉਮਰ, ਜੇ ਗੱਲ ਕਰੀਏ ਖੀਰੀ ਹੋਣੀ ਚਾਹੀਦੀ ਆ। ਤੇ ਬਾਈ ਗੋਪੀ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਮੁੱਲ ਤਰਵੰਜਾ ਹਜ਼ਾਰ ਹੈ ਜੀ।
ਤਰਵੰਜਾ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ?
ਹਾਂਜੀ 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 ਹਾਂਜੀ, ਮਾਨ ਤਾਨ ਕਰਾਂਗੇ।
ਠੀਕ ਆ। ਲਓ ਵੀ ਤਰਵੰਜਾ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਲਿਜਾ ਕੇ ਦੋਸਤੋ ਭਾਵੇਂ ਦੀ ਕਿਹੜਾ ਜਿਹੜਾ ਵੀ ਵੀਰ ਲਿਜਾਂਦਾ ਨਾ, ਭਾਵੇਂ ਦੀ ਅੱਜ ਸੀਮਨ ਲਵਾ ਦੇ, ਕਿਉਂਕਿ ਕੱਟੀ ਪੂਰੀ ਤਿਆਰ ਆ ਦੋਸਤੋ। ਜੇ ਗੱਲ ਕਰੀਏ ਰਾਜੀ ਪਲੀ ਆ, ਕੱਦ ਕਾਠ ਪੂਰਾ, ਵਜਨ ਪੂਰਾ ਦੋਸਤੋ। ਤੇ ਦੋ ਨੰਬਰ ਦੀ ਜਾਣਕਾਰੀ ਬਾਈ ਤੋਂ ਲੈਨੇ ਆ। ਬਾਈ ਗੋਪੀ, ਇਹ ਕਿੰਨੀ ਉਮਰ ਆ ਇਹਦੀ?
ਇਹ ਵੀ ਸਵਾ ਸਾਲ ਦੀ ਹੈ ਜੀ।
ਇਹ ਸਵਾ ਸਾਲ ਆ।
ਹਾਂਜੀ ਹਾਂਜੀ।
ਇਹਦਾ ਵੀ ਕੋਈ ਰਿਕਾਰਡ ਹੈ ਨਹੀਂ ਆਪਣੇ ਕੋਲ ਵੈਸੇ?
ਪੈਟ ਪੁੱਟ ਇਹਦਾ ਵੀ ਵੇਖੋ ਜੀ। ਹਾਂ, ਪੁੱਛ ਦਿਆਂਗੇ ਬਾਈ, ਆਪਾਂ ਐਵੇਂ ਕੋਲੋਂ ਗੱਪ ਛੱਡੀਏ, ਜੋ ਗੱਲ ਦਾ ਕੋਈ ਸਵਾਲ ਨਹੀਂ, ਗੱਲ ਨੂੰ ਗੱਲ ਜੰਨੀ ਆਵੇ।
ਠੀਕ। ਲਓ ਬਾਈ, ਸਿੰਗ ਕੁਆਲਿਟੀ ਇਹਦੀ ਵੇਖ ਸਕਦੇ ਆ, ਬਾਈਆਂ ਦਾ ਗੱਪ ਨਹੀਂ ਮਾਰਦੇ, ਰਿਕਾਰਡ ਹੈ ਨਹੀਂਗਾ, ਜੇ ਹੋਇਆ ਤਾਂ ਪੁੱਛ ਦਿਆਂਗੇ।
ਹਾਂਜੀ ਹਾਂਜੀ। ਹਾਂਜੀ।
ਵੇਖ ਸਕਦੇ ਆ, ਇਹ ਵੀ ਦੋਸਤੋ ਜੈਡ ਬਲੈਕ ਹੀ ਆ ਜੇ ਗੱਲ ਕਰੀਏ।
ਪੈਟ ਪੁੜਿਆ ਨਹੀਂ ਜੀ, ਇਹ ਵੀ ਕੋਈ ਇੱਕ ਨੰਬਰ ਹੈ, ਉਹ ਗੱਲ ਬਹੁਤ। ਹਾਂਜੀ ਹਾਂਜੀ।
ਬਾਕੀ ਰਾਜੀ ਪਲੀਆਂ ਦੀ ਗੱਲ ਕਰੀਏ ਦੋਸਤੋ, ਦੋਵੇਂ ਰਾਜੀ ਪਲੀ ਆ।
ਥਣ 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 ਵੇਖੋ ਜੀ, ਥੱਲੋਂ ਝੋਲੀ ਵੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ।
ਵੇਖ ਸਕਦੇ ਆ, ਕੱਲਾ ਕੱਲਾ ਥਣ ਲੱਗਿਆ ਦੋਸਤੋ, ਸੀਲ ਠੰਡੀ ਆ, ਬਾਕੀ ਰਾਜੀ ਆ ਦੋਸਤੋ ਦੋਵੇਂ ਝੋਟੀਆਂ।
ਹਾਂਜੀ ਹਾਂਜੀ।
ਵੇਖ ਸਕਦੇ ਆ। ਬਾਈ ਗੋਪੀ, ਇਹਨੂੰ ਵੀ ਖੋਲ ਲਈ, ਤੋੜ ਕੇ ਵਿਖਾ ਦਈਏ।
ਬਾਈ ਪੰਜ ਛੇ ਮਹੀਨਿਆਂ ਚ ਟੀਕਾ ਲੈਣ ਨੂੰ ਵੀ ਤਿਆਰ ਹੀ ਹੈ ਜੀ।
ਠੀਕ ਆ।
ਹਾਂਜੀ।
ਲਓ ਬਈ, ਸੇਵਾ ਅੱਗੇ ਵੀ ਜਿਹੜੇ ਵੀਰ ਤੋਂ ਆਈਆਂ ਨਾ ਚੰਗੀਆਂ ਸਮਝਾਂ। ਤੇ ਬਾਈ ਗੋਪੀ, ਇਹਦੀ ਉਮਰ ਕਿੰਨੀ ਦੱਸਿਆ?
ਸਵਾ ਸਾਲ ਜੀ।
ਸਵਾ ਸਾਲ ਇਹਦੀ ਉਮਰ ਆ। ਲਓ ਬਈ, ਸਵਾ ਕੁ ਸਾਲ ਇਹਦੀ ਉਮਰ ਆ ਲਗਭਗ। ਤੇ ਸੰਭਾਈ ਸੰਭੂਈ ਦੋਸਤੋ ਦੋਵਾਂ ਝੋਟੀਆਂ ਦੀ ਚੰਗੀ ਹੋਈ।
ਬਸ ਪੰਜ ਛੇ ਮਹੀਨੇ ਸੰਭਾਲਣ ਦੀ ਲੋੜ ਆ ਜੀ, ਸਮੀ ਸੰਭਾਲੇ, ਟੀਕਾ ਲੈਣ ਦੀ ਲੋੜ, ਪੰਜ ਛੇ ਮਹੀਨੇ ਤੱਕ ਟੀਕਾ ਲੈ ਜੀ।
ਠੀਕ ਆ। ਲਓ ਬਈ, ਬਾਈ ਗੋਪੀਆਂ ਦਾ ਨਾ ਪੰਜਾਂ ਛੇਆਂ ਮਹੀਨਿਆਂ ਤਾਈਂ ਇਹਨੇ ਸੀਮਨ ਲੈ ਲੈਣਾ।
ਮੂੰਹ ਮੂੰਹ ਇਹਦਾ ਵੇਖੋ ਜੀ ਜਮਾ, ਹਾਂ, ਸਿੰਘ ਵੇਖੋ ਜੀ।
ਵੇਖ ਸਕਦੇ ਆ। ਬਾਕੀ ਮੂੰਹ ਮੱਥੇ ਨੂੰ ਦੋਸਤੋ ਚੰਗੀਆਂ, ਸਿੰਗ ਕੁਆਲਿਟੀ ਦੋਸਤੋ ਇਹਦੀ ਵੀ ਬਹੁਤ ਚੰਗੀ ਬਣਨੀ ਆ। ਜਿਹੜਾ ਵੀਰ ਦੋਸਤੋ ਝੋਟੀਆਂ ਰੱਖਣ ਦੇ ਸ਼ੌਕੀਨ ਆ ਨਾ, ਝੋਟੀਆਂ ਦੀ ਡਿਮਾਂਡ ਕਰਦੇ ਆ, ਤੇ ਬਹੁਤ ਚੰਗੀਆਂ ਝੋਟੀਆਂ ਦੋਸਤੋ, ਜੈਡ ਬਲੈਕ ਆ। ਥੋੜੇ ਥੋੜੀ ਜੇ ਗੱਲ ਕਰੀਏ ਨਾ, ਪੂਛ ਦੇ ਵਿੱਚ ਵਾਲ ਚਿੱਟੇ ਹੈਗੇ ਆ। ਬਈ ਗੋਪੀ, ਇਹਦਾ ਕੀ ਰੇਟ ਕਰਦੇ ਆ ਜੀ?
ਇਹਦਾ ਆਪਾਂ ਪੈਂਤੀ ਹਜ਼ਾਰ ਰੇਟ ਕਰਦੇ ਹਾਂ ਜੀ।
ਇਹਦਾ ਪੈਂਤੀ ਹਜ਼ਾਰ।
ਹਾਂਜੀ ਹਾਂਜੀ।
ਇਹ ਚੋਂ ਹੀ ਮਾਨਤਾਨ ਕਰਦੇ ਆ ਜੀ?
ਕਰਦੇ ਹਾਂ ਮਾਨ ਤਾਂ
ਠੀਕ ਆ। ਲਓ ਵੀ, ਇਹਦਾ ਰੇਟ ਪੈਂਤੀ ਹਜ਼ਾਰ।
ਹੈ ਨਹੀਂ ਗਿੰਨੇ ਜੀ ਬਾਜੀ ਨੇ ਸਾਹਮਣੇ ਸਮਝੋ ਇੱਕ ਫਸਲ ਵਾਲਾ ਕੰਮ ਹੀ ਹੈ ਜੀ।
ਸਹੀ ਗੱਲ ਆ ਵਾਕਈ ਦੋਸਤੋ, ਬਾਈ ਦੀ ਗੱਲ ਆ ਸਹੀ ਆ, ਨਗੀਨੇ ਹੀ ਆ, ਕਿਉਂਕਿ ਕੁਆਲਟੀਆਂ ਦੋਸਤੋ ਬਹੁਤ ਵਿਰਲੀਆਂ ਇੱਥੇ ਆਉਂਦੀਆਂ, ਕਿਉਂਕਿ ਸਿੰਗ ਵੀ ਬਹੁਤ ਚੰਗਾ, ਥਣ ਵੀ ਕੱਲਾ ਕੱਲਾ। ਬਾਕੀ ਦੋਸਤੋ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀਆਂ ਚੰਗੀਆਂ ਦੋਸਤੋ ਦੋਵੇਂ ਝੋਟੀਆਂ। ਇਸ ਤੋਂ ਅੱਗੇ ਦੋਸਤੋ ਤਿੰਨ ਨੰਬਰ ਵੱਛੀ ਆ ਬਾਈ ਕੋਲੇ। ਬਈ ਇਹਦੀ ਕਿੰਨੀ ਕੁ ਉਮਰ ਆ?
ਅੱਠਾਂ ਮਹੀਨਿਆਂ ਦੀ ਚੰਗੇ ਰਿਕਾਰਡ ਵਾਲੀ, ਇਹਦਾ ਆਪਾਂ ਪ੍ਰੋਪਰ ਰਿਕਾਰਡ ਮੰਗਾ ਕੇ ਦੇ ਦਾਂਗੇ, ਚੰਗੇ ਗਾਂ ਦੀ ਹੈ ਜੀ।
ਇਹ ਅੱਠਾਂ ਮਹੀਨਿਆਂ ਦੀ ਆ। ਠੀਕ ਠੀਕ ਹੈ। ਲਓ ਵੀ, ਇਹ ਥੋੜਾ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਜਾਤ ਕੁਆਲਿਟੀ ਇੰਨੀ ਵੇਖੀ ਨਾ, ਕ੍ਰੋਸ ਅੰਗ ਦੇ ਵਿੱਚ ਜਿਵੇਂ ਆ, ਬਹੁਤ ਸੋਹਣੀ ਹੈ ਦੋਸਤੋ, ਬੋਦੀ ਬਾਦੀ ਵੇਖ ਸਕਦੇ ਆ।
ਕੁਆਲਿਟੀ ਤੁਸੀਂ ਬੂਥੀ ਵੇਖੋ ਜੀ, ਬੂਥੀ ਵੇਖੋ, ਝੋਲੀ ਵੇਖੋ ਜੀ, ਬਹੁਤ ਚੰਗੀ ਹੈ ਬੂਥੀ, ਬੂਥੀ ਬੋਦੀ ਝੋਲੀ ਵੇਖੋ ਜੀ ਤੁਸੀਂ, ਥਣ ਵੇਖੋ ਜੀ, ਹੁਣੇ ਵੇਖੋ ਝੋਲੀ ਕਿੰਨੀ ਹੈ।
ਲਓ ਬਈ, ਸਹੀ ਗੱਲ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ। ਦੇਖ ਸਕਦੇ ਆ, ਅੱਠਾਂ ਨੌਂ ਮਹੀਨੇ ਦੀ ਹੈਗੀ ਆ ਸਾਰੀ।
ਹਾਂਜੀ।
ਲੈ ਵੀ ਗੋਪੀ, ਇਹਨੂੰ ਵੀ ਖੋਲ ਲਈ, ਇੱਕ ਵਾਰੀ ਨਿਗਾਹ ਮਰਵਾ ਦਈਏ, ਕਿਉਂਕਿ ਅੱਠਾਂ ਨੌਂ ਮਹੀਨਿਆਂ ਦੀ ਹੈ ਦੋਸਤੋ, ਕੱਦ ਹਜੇ ਨੇ ਬਹੁਤ ਕਰ ਜਾਣਾ। ਵੇਖ ਸਕਦੇ ਆ, ਹੁਣ ਵੀ ਸੋਹਣਾ ਕੱਦ ਆ। ਬਾਕੀ ਰਾਜੀ ਇਹ ਵੀ ਚੰਗੀ ਆ, ਦੇਖ ਸਕਦੇ ਆ, ਐਚ ਐਫ ਤੇ ਜਰਸੀ ਕ੍ਰਾਸ ਆ। ਲੈ ਵੀ ਮੋੜ ਲਈ।
ਬੂਥੀ ਵੇਖੋ ਜੀ ਜਮਾਂ, ਬੱਚਾ ਹੀ ਹੈ ਇਹ ਤਾਂ, ਕਲਰ ਕਲਰ ਬਹੁਤ ਪਿਆਰਾ ਨਿੱਕਾ ਹੈ, ਬੋਦੀ ਬੋਦੀ ਵਾਲੀ ਪੂਰੀ, ਮਗਰ ਝੋਲੀ ਝੋਲੀ ਬਹੁਤ ਆ ਜੀ, ਚੰਗੀ ਗਾਂ ਦੀ ਹੈ ਜੀ।
ਸਹੀ ਗੱਲ ਆ, ਬਿਲਕੁਲ ਨਿੱਕਾ ਜਿਹਾ ਮੂੰਹ ਆ ਦੋਸਤੋ, ਬਿਲਕੁਲ ਗੋਲ ਕੰਨ ਆ ਦੋਸਤੋ। ਸਹੀ ਗੱਲ ਆ ਬਈ। ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਇਹਦੀ ਵੀ ਤਸੱਲੀ ਕਰ ਲਿਓ। ਰੇਟ ਇਹਦਾ ਵੀ ਆਪਾਂ ਵੀਰ ਤੋਂ ਪੁੱਛ ਲੈਨੇ ਆ।
ਗੋਪੀ, ਇਹਦਾ ਕੀ ਰੇਟ ਰਹੂਗਾ?
ਇਹਦਾ ਵੀ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ
ਲਓ ਬਈ, ਇਹਦਾ ਰੇਟ ਫੋਨ ਤੇ ਹੋ ਜਾਣਾ। ਝੋਟੀਆਂ ਦਾ ਤੁਹਾਨੂੰ ਦੱਸਤਾ। ਤੇ ਬਾਈ ਗੋਪੀ, ਚਾਰ ਨੰਬਰ ਵਹਿੜ ਦੀ ਗੱਲ ਕਰ ਲਈਏ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ। ਇਹ ਗਾਂ ਮੰਨ ਕੇ ਚੱਲੋ ਵੀ ਆਪਾਂ ਨੂੰ ਮਾਲਕ ਨੇ ਦੋ ਮਹੀਨੇ ਕਿਹਾ ਜੀ।
ਦੋ ਮਹੀਨੇ ਹੋ ਗਏ ਸੂਏ।
ਹਾਂਜੀ, ਪਰ ਆਪਣੇ ਘਰੋਂ ਦੋ ਟਾਈਮ ਤਿੰਨ ਟਾਈਮ ਚੋ ਕੇ ਤੇਰਾਂ ਕਿਲੋ ਲੀਟਰ ਮਾਰ ਕੇ ਆਪਣੇ ਘਰੋਂ।
ਠੀਕ, ਤੇਰਾਂ ਕਿਲੋ ਦੋਵੇਂ ਟਾਈਮਾਂ ਦਾ ਦੁੱਧ ਆ।
ਹਾਂਜੀ ਹਾਂਜੀ, ਕੰਡੇ ਵਾਲਾ। ਹਾਂਜੀ, ਦੋ ਟਾਈਮ ਚੋਂ ਤਿੰਨ ਚਾਰ ਟਾਈਮ ਚੋ ਲੈਣ।
ਠੀਕ ਠੀਕ ਆ। ਲਓ ਬਈ,
ਸੀਲ ਠੰਡੀ ਨਹੀਂ, ਮਾੜਾ ਜਿਹਾ ਹਵਾ ਸਮਾਨ ਪਾਸਾ ਹੈਗਾ ਜੀ। ਪਹਿਲਾਂ ਦੱਸਦੇ ਆਪਾਂ, ਅਗਲਾ ਕਈ ਵਾਰ ਕਹਿੰਦਾ ਜੀ ਆਪਾਂ ਛੱਡਣ ਨੂੰ ਛੱਡ ਵੀ ਸਕਦੇ ਹਾਂ, ਪਰ ਨਹੀਂ ਜੀ, ਉਹ ਕੰਮ ਕਰਨਾ ਨਹੀਂ ਆਪਾਂ।
ਠੀਕ ਠੀਕ ਆ, ਠੀਕ ਆ। ਲਓ ਵੀ, ਬਾਈਆਂ ਦਾ ਜਿਹੜੀ ਚੀਜ਼ ਹੈਗੀ ਆ ਦੱਸ ਕੇ ਦੇਣੀ ਆ। ਹਵਾ ਸਮਾਨ ਬਾਈਆਂ ਦਾ ਹਵਾਨੇ 'ਚ ਜਿਹੜਾ ਪਾਸੇ ਦਾ ਹੈਗਾ ਮਾੜਾ ਮੋਟਾ। ਤੇ ਦੁੱਧ ਬਾਈ?
ਦੁੱਧ ਇੱਕੋ ਹੀ ਜਮਾਂ ਧਾਰ ਦਾ ਵਟਾ ਹੋਣੀ।
ਦੁੱਧ ਇੱਕੋ ਜਿਹਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ, ਧਾਰ ਦਾ ਵੀ ਬਾਈਆਂ ਦਾ ਇੱਕ ਦਾ ਵੀ ਫਰਕ ਹੈ ਨਹੀਂ ਆ। ਤਸੱਲੀ ਤੁਸੀਂ ਕਰ ਲੈਣੀ ਇੱਥੇ ਆ ਕੇ, ਕਿਉਂਕਿ ਇਹ ਦੋਸਤੋ ਦੁੱਧ ਦੇ ਰਹੀ ਆ ਇਸ ਵਕਤ, ਤੋਕੜ ਹੈਗੀ ਆ। ਬਾਕੀ ਦੋਸਤੋ ਸੋਹਣੀ ਆ, ਕੱਦ ਕਾਠ ਵਾਲੀ ਜੇ ਗੱਲ ਕਰੀਏ ਪੂਰੀ ਵੱਡੀ ਆ ਦੋਸਤੋ, ਵੇਖ ਸਕਦੇ ਆ।
ਬੋਦੀ ਬੋਦੀ ਬਹੁਤ ਆਈ, ਵੇਖੋ ਜੀ ਤੁਸੀਂ ਕੱਦ ਕਾਠ ਤੇ ਬੋਦੀ ਮੂੰਹ ਵੇਖੋ ਇੱਕ
ਚੰਗੀ ਫੇਸ ਬਿਊਟੀ ਆ ਦੋਸਤੋ, ਵੇਖ ਸਕਦੇ ਆ ਬੋਦੀ ਵਾਲੀ ਵੈੜ ਤੇ ਕੱਦ ਕਾਠ ਵੀ ਪੂਰਾ ਵੱਡਾ ਦੋਸਤੋ, ਵੇਲ ਵੂਲ ਵੀ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਦੇਖ ਸਕਦੇ ਆ।
ਥਣ ਥਣ ਬਹੁਤ ਚੰਗਾ ਲੱਗਾ ਜੀ, ਚੁਆਈ ਚੁਆਈ
ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਮੁੱਠੀ ਚਵਾਈ ਵਾਲਾ ਥਣ ਆ। ਬਾਕੀ ਰਾਜੀ ਭਲੀ ਚੰਗੀ ਆ, ਬੱਚਾ ਹੈ ਨਹੀਂ ਗਾ। ਬਾਈਆਂ ਦਾ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਤੇਰਾਂ ਲੀਟਰ ਦੁੱਧ ਹੈਗਾ ਤੇ ਦੋ ਮਹੀਨੇ ਹੋ ਗਏ ਸੂਈ ਨੂੰ। ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਵੇਖ ਸਕਦੇ ਆ ਤੁਸੀਂ ਆਪਦੀ ਚਵਾਈ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਲੈ ਵੀ ਖੋਲ ਲਈ ਗੋਪੀ, ਇਹਨੂੰ ਵੀ ਤੋਰ ਲਗੇ। ਲਓ ਵੀ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਤੇ ਇੱਥੇ ਆ ਕੇ ਆਪਦੀ ਚਵਾਈ ਕਰ ਲਵੇ। ਦੇਖ ਸਕਦੇ।
ਬੋਦੀ ਬੋਦੀ ਬਹੁਤ ਹੈ ਜੀ, ਮੂੰਹ ਕੁਆਲਿਟੀ ਵੇਖੋ ਜੀ।
ਲਓ ਬਈ, ਵੇਖ ਸਕਦੇ ਆ ਫੇਸ ਬਿਊਟੀ ਦੀ ਚੰਗੀ ਆ, ਬਾਕੀ ਰਾਜੀ ਭਲੀ ਆ। ਲੈ ਚੱਲ ਬਈ, ਵੇਲ ਬੂਲ ਚੰਗੀ ਆ, ਕੱਦ ਕਾਠ ਸੋਹਣਾ। ਜਿਹੜੇ ਵੀਰ ਦੇ ਪਸੰਦ ਆ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰੋ ਜੇ। ਦੋ ਟਾਈਮ ਚੋ, ਤਿੰਨ ਟਾਈਮ ਚੋ। ਬਾਈਆਂ ਦਾ ਮਾਲਕਾਂ ਨੇ ਆਪਾਂ ਨੂੰ ਦੋ ਮਹੀਨੇ ਆਈ ਸੂਈ ਦੱਸਿਆ, ਆਪਾਂ ਤਾਂ ਦੁੱਧ ਕਰਕੇ ਲਈ ਆ ਵੀ ਦੁੱਧ ਚੰਗਾ। ਮਗਰੋਂ ਹਵਾਨਾ ਤੁਹਾਨੂੰ ਫੇਰ ਵਿਖਾ ਦਿੰਨੇ ਆ। ਬਾਈਆਂ ਦਾ ਥੋੜੀ ਸਾਈਡ ਤੁਹਾਨੂੰ ਲੱਗੂਗੀ, ਪਰ ਦੁੱਧ ਇੱਕੋ ਜਿਹਾ। ਬਈ ਇਹਦਾ ਕੀ ਰੇਟ ਕਰ ਦਿਆਂਗੇ ਫਿਰ ਗੋਪੀ?
ਇਹਦਾ ਮੁੱਲ ਬਈ ਚਾਲੀ ਹਜ਼ਾਰ ਹੈ।
ਇਹਦਾ ਮੁੱਲ ਚਾਲੀ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ, ਹਾਂ ਕਰਾਂਗੇ।
ਠੀਕ ਆ, ਤੇਰਾਂ ਲੀਟਰ ਚਵਾ ਦਿਆਂਗੇ।
ਹਾਂਜੀ ਹਾਂ, ਚਾਰ ਟਾਈਮ ਚੋਣ ਜੀ ਤਸੱਲੀ ਨਾਲ।
ਠੀਕ ਠੀਕ ਆ।
ਹਾਂਜੀ ਹਾਂਜੀ
ਲਓ ਬਈ, ਬਾਈਆਂ ਦਾ ਨਾ ਤਸੱਲੀ ਨਾਲ ਭਾਵੇਂ ਚਾਰ ਡੰਗ ਚੋ ਲਿਓ ਜੀ, ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਦੁੱਧ ਇੱਕੋ ਜਿਹਾ ਹੀ ਹੋਊਗਾ।
ਹਾਂਜੀ ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਾਈ ਕੋਲੇ ਚਾਰ ਨਗ ਸੀ, ਚਾਰਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਪਿੰਡ ਵਿੜੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।